ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 282 ਤੋਂ ਲੈ ਕੇ 283 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਅੱਜ ਸੁਖਮਨੀ ਸਾਹਿਬ ਦੀ 15ਵੀਂ ਅਸ਼ਟਪਦੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਸ਼ਲੋਕ। ਸਰਬ ਕਲਾ ਭਰਪੂਰ ਪ੍ਰਭ ਬਿਰਥਾ ਜਾਣਨ ਹਾਰ, ਜਾ ਕੈ ਸਿਮਰਨ ਉਧਰੀਐ ਨਾਨਕ ਤਿਸ ਬਲਿਹਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਪਰਮਾਤਮਾ ਜੋ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ, ਜਿਹਦੇ ਵਿੱਚ ਸਰਬ ਕਲਾ ਸੰਪੂਰਨ ਹੈ ਜੋ ਪਰਮਾਤਮਾ, ਉਹ ਸਾਡੇ ਸਾਰਿਆਂ ਦੇ ਅੰਦਰ ਦੇ ਦੁੱਖ ਸੁੱਖ ਸਭ ਜਾਣਨ ਵਾਲਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਉਹ ਪਰਮਾਤਮਾ ਜਿਹਦਾ ਸਿਮਰਨ ਕਰਕੇ ਅਸੀਂ ਇਸ ਭਵਜਲ ਤੋਂ ਤਰ ਜਾਂਦੇ ਹਾਂ, ਕਹਿੰਦੇ ਉਹਦੇ ਬਲਿਹਾਰੇ ਜਾਈਏ। ਅਸ਼ਟਪਦੀ। ਟੂਟੀ ਗਾਂਢਨ ਹਾਰ ਗੋਪਾਲ, ਸਰਬ ਜੀਆ ਆਪੇ ਪ੍ਰਤਪਾਲ। ਕਹਿੰਦੇ ਉਹ ਪਰਮਾਤਮਾ ਸਾਰੇ ਜੀਆਂ ਦੀ ਆਪ ਹੀ ਪਾਲਣਾ ਕਰਦਾ ਹੈ। ਕਹਿੰਦੇ ਜੀਵਾਂ ਦੀ ਜਿਹੜੀ ਅੰਦਰਲੀ ਹਿਰਦੇ ਦੀ ਤਾਰ ਪਰਮਾਤਮਾ ਨਾਲੋਂ ਟੁੱਟ ਗਈ ਆ, ਉਹਨੂੰ ਵੀ ਪਰਮਾਤਮਾ ਆਪ ਹੀ ਜੋੜਦਾ ਹੈ। ਮਤਲਬ ਕਿ ਜੀਵ ਦਾ ਮਿਲਾਪ ਵੀ ਆਪਣੇ ਨਾਲ ਪਰਮਾਤਮਾ ਆਪ ਹੀ ਕਰਵਾਉਂਦਾ ਹੈ। ਸਗਲ ਕੀ ਚਿੰਤਾ ਜਿਸ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੇ। ਕਹਿੰਦੇ ਉਹ ਪਰਮਾਤਮਾ ਜਿਸ ਤਰ੍ਹਾਂ ਮਾਂ ਬਾਪ ਨੂੰ ਬੱਚਿਆਂ ਦੀ ਚਿੰਤਾ ਹੁੰਦੀ ਆ, ਉਸ ਤਰ੍ਹਾਂ ਹੀ ਪਰਮਾਤਮਾ ਨੂੰ ਆਪਣੇ ਜੀਆਂ ਦੀ ਚਿੰਤਾ ਹੁੰਦੀ ਆ। ਕਹਿੰਦੇ ਉਹਦੇ ਤੋਂ ਮਤਲਬ ਉਹਦੀ ਰੱਖਿਆ ਤੋਂ ਬਿਨਾਂ ਕੋਈ ਖਾਲੀ ਨਹੀਂ ਹੈਗਾ, ਉਹਦੇ ਤੋਂ ਕੋਈ ਨਾ ਉਮੈਦ ਨਹੀਂ ਹੋ ਸਕਦਾ। ਰੇ ਮਨ ਮੇਰੇ ਸਦਾ ਹਰ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਕਹਿੰਦੇ ਹੇ ਮੇਰੇ ਮਨ, ਉਹ ਪਰਮਾਤਮਾ ਜੋ ਸਦਾ ਲਈ ਅਟੱਲ ਹੈ, ਜੋ ਸਭ ਕੁਛ ਆਪਣੇ ਆਪ ਕਰ ਰਿਹਾ ਹੈ, ਕਹਿੰਦੇ ਸਦਾ ਉਹਦਾ ਨਾਮ ਜਪ। ਆਪਨ ਕੀਆ ਕਛੂ ਨ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਕਹਿੰਦੇ ਜੇ ਕੋਈ ਜੀਵ ਜਿੰਨੀ ਮਰਜ਼ੀ ਕਹਿੰਦੇ ਤਾਂਘ ਕਰ ਲੈ ਕਿ ਵੀ ਮੈਂ ਕੁਛ ਕਰ ਸਕਦਾ, ਕਹਿੰਦੇ ਆਪਣੇ ਹੱਥ ਵੱਸ ਜੀਵ ਦੇ ਕੁਛ ਨਹੀਂ ਹੈ, ਸਭ ਕੁਛ ਪਰਮਾਤਮਾ ਦੀਆਂ ਦਿੱਤੀਆਂ ਦੇਣਾਂ ਨੇ।
ਤਿਸ ਬਿਨ ਨਾਹੀ ਤੇਰੈ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਨਾਨਕ ਜੀ ਕਹਿੰਦੇ ਨੇ, ਹੇ ਜੀਵ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਸੰਸਾਰਕ ਚੀਜ਼ਾਂ ਤੇਰੇ ਕਿਸੇ ਕੰਮ ਨਹੀਂ ਆਉਣ ਵਾਲੀਆਂ। ਉਸ ਪਰਮਾਤਮਾ ਦਾ ਨਾਮ ਜਪ, ਜਿਹਦਾ ਨਾਮ ਜਪਿਆਂ ਤੇਰੀ ਗਤ ਹੋਵੇਗੀ। ਰੂਪਵੰਤ ਹੋਏ ਨਾਹੀ ਮੋਹੈ, ਪ੍ਰਭ ਕੀ ਜੋਤ ਸਗਲ ਘਟ ਸੋਹੈ। ਕਹਿੰਦੇ ਜੇ ਕੋਈ ਰੂਪ ਵਾਲਾ ਹੈ, ਉਹ ਆਪਣੇ ਰੂਪ ਦਾ ਮਾਣ ਨਾ ਕਰੇ, ਕਿਉਂਕਿ ਪਰਮਾਤਮਾ ਦੀ ਹੀ ਜੋਤ ਹਰ ਘਟ, ਹਰ ਸਰੀਰ ਵਿੱਚ ਸ਼ੋਭਾ ਦੇ ਰਹੀ ਹੈ। ਪਰਮਾਤਮਾ ਦੀ ਜੋਤ ਸਦਕਾ ਹੀ ਸਭ ਕੁਛ ਹੈ ਸਾਡੇ ਕੋਲ, ਆਪਣਾ ਜੀਵ ਦਾ ਕੁਛ ਵੀ ਨਹੀਂ ਹੈ। ਧਨਵੰਤਾ ਹੋਏ ਕਿਆ ਕੋ ਗਰਬੈ, ਜਾ ਸਭ ਕਿਛ ਤਿਸ ਕਾ ਦੀਆ ਦਰਬੈ। ਧਨਵੰਤਾ ਹੋਏ ਕਿਆ ਕੋ ਗਰਬੈ, ਜਾ ਸਭ ਕਿਛ ਤਿਸ ਕਾ ਦੀਆ ਦਰਬੈ। ਕਹਿੰਦੇ ਜਿਹਦੇ ਕੋਲ ਜ਼ਿਆਦਾ ਧਨ ਹੈ, ਉਹ ਵੀ ਕਹਿੰਦੇ ਕਿਸ ਚੀਜ਼ ਦਾ ਮਾਣ ਕਰ ਰਿਹਾ? ਜਿਹੜਾ ਧਨ ਹੈ ਸਾਰਾ ਮਿਲਿਆ, ਉਹ ਵੀ ਪਰਮਾਤਮਾ ਦਾ ਦਿੱਤਾ ਹੋਇਆ। ਅਤਿ ਸੂਰਾ ਜੇ ਕੋਊ ਕਹਾਵੈ, ਪ੍ਰਭ ਕੀ ਕਲਾ ਬਿਨਾ ਕਹਿ ਤਾਵੈ। ਜੇ ਕਹਿੰਦੇ ਕੋਈ ਵੱਡਾ ਸੂਰਮਾ ਹੋਵੇ ਤਾਂ ਕਹਿੰਦੇ ਉਹ ਵੀ ਮਾਣ ਨਾ ਕਰੇ, ਪਰਮਾਤਮਾ ਦੀ ਦਿੱਤੀ ਹੋਈ ਸ਼ਕਤੀ ਦੇ ਸਿਰ 'ਤੇ ਉਹ ਸੂਰਾ ਹੈ, ਆਪਣੀ ਤਾਂ ਸ਼ਕਤੀ ਕੋਈ ਨਹੀਂ ਹੈ ਨਾ। ਜੇ ਕੋ ਹੋਏ ਬਹਿ ਦਾਤਾਰ, ਤਿਸ ਦੇਨਹਾਰ ਜਾਣੈ ਗਾਵਾਰ। ਕਹਿੰਦੇ ਜੇ ਕੋਈ ਜੀਵ ਇਹ ਸੋਚ ਰਹੇ ਕਿ ਮੈਂ ਕੋਈ ਦਾਨ ਪੁੰਨ ਕਰ ਰਿਹਾ, ਵੀ ਪਤਾ ਨਹੀਂ ਮੈਂ ਦੇ ਰਿਹਾ, ਆਪਣੇ ਆਪ ਨੂੰ ਦਾਤਾ ਸਮਝੇ, ਕਹਿੰਦੇ ਪਰ ਦੇਣ ਵਾਲਾ ਤਾਂ ਉਹ ਪਰਮਾਤਮਾ। ਜੇ ਪਰਮਾਤਮਾ ਉਹਨੂੰ ਨਾ ਦਿੰਦਾ ਤਾਂ ਉਹ ਅੱਗੇ ਕਿਵੇਂ ਦੇ ਲੈਂਦਾ? ਜਿਸ ਗੁਰ ਪ੍ਰਸਾਦ ਤੂਟੈ ਹਉ ਰੋਗ, ਨਾਨਕ ਸੋ ਜਨ ਸਦਾ ਅਰੋਗ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਸ ਜੀਵ ਦਾ ਹਉਮੈ ਦਾ ਰੋਗ ਖਤਮ ਹੋ ਜਾਂਦਾ, ਕਹਿੰਦੇ ਉਹ ਜੀਵ, ਨਾਨਕ ਜੀ ਕਹਿੰਦੇ, ਸਦਾ ਨਰੋਆ ਰਹਿੰਦਾ, ਉਹਨੂੰ ਕੋਈ ਰੋਗ ਨਹੀਂ ਲੱਗਦਾ। ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਨ। ਜਿਸ ਤਰ੍ਹਾਂ ਕਹਿੰਦੇ ਥੰਮਲੇ ਹੁੰਦੇ ਨੇ ਨਾ, ਉਹ ਘਰ ਦੇ ਅੰਦਰ ਛੱਤ ਨੂੰ ਆਸਰਾ ਦਿੰਦੇ ਨੇ, ਇਸ ਤਰ੍ਹਾਂ ਹੀ ਕਹਿੰਦੇ ਜੋ ਗੁਰੂ ਦਾ ਸ਼ਬਦ ਆ, ਉਹ ਜੀਵ ਦੇ ਮਨ ਨੂੰ ਆਸਰਾ ਦਿੰਦਾ ਹੈ।
ਜਿਉ ਪਾਖਾਨ ਨਾਵ ਚੜ੍ਹ ਤਰੈ, ਪ੍ਰਾਣੀ ਗੁਰ ਚਰਨ ਲਗਤ ਨਿਸਤਰੈ। ਕਹਿੰਦੇ ਜਿਵੇਂ ਬੇੜੀ ਵਿੱਚ ਰੱਖ ਕੇ ਪੱਥਰ ਮਤਲਬ ਇੱਕ ਕਿਨਾਰੇ ਤੋਂ ਦੂਜੇ ਕਿਨਾਰੇ 'ਤੇ ਪਹੁੰਚ ਜਾਂਦਾ ਨਾ, ਪਾਰ ਹੋ ਜਾਂਦਾ, ਇਸ ਤਰ੍ਹਾਂ ਹੀ ਕਹਿੰਦੇ ਗੁਰੂ ਦੇ ਚਰਨਾਂ ਦੇ ਵਿੱਚ ਲੱਗ ਕੇ, ਚਰਨ ਵਿੱਚ, ਸ਼ਰਨ ਦੇ ਵਿੱਚ ਆ ਕੇ ਜੀਵ ਕਹਿੰਦੇ ਇਸ ਭਵ ਸਾਗਰ ਤੋਂ ਤਰ ਜਾਂਦਾ ਹੈ। ਜਿਉ ਅੰਧਕਾਰ ਦੀਪਕ ਪ੍ਰਗਾਸ, ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ। ਕਹਿੰਦੇ ਜਿਸ ਤਰ੍ਹਾਂ ਦੀਪਕ ਦੀ ਰੋਸ਼ਨੀ ਹਨੇਰੇ ਨੂੰ ਖਤਮ ਕਰ ਦਿੰਦੀ ਹੈ, ਇਸ ਤਰ੍ਹਾਂ ਹੀ ਕਹਿੰਦੇ ਗੁਰੂ ਦਾ ਦਰਸ਼ਨ ਕਰਕੇ ਜੀਵ ਦਾ ਮਨ ਖਿੜ ਜਾਂਦਾ ਹੈ। ਜਿਉ ਮਹਾ ਉਦਿਆਨ ਮਹਿ ਮਾਰਗ ਪਾਵੈ, ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਜਿਸ ਤਰ੍ਹਾਂ ਕਹਿੰਦੇ ਕੋਈ ਜੰਗਲ ਦੇ ਵਿੱਚ ਭੁੱਲਿਆ ਹੋਇਆ ਰਸਤਾ ਲੱਭ ਲਵੇ, ਇਸ ਤਰ੍ਹਾਂ ਹੀ ਕਹਿੰਦੇ ਸਾਧੂ ਦੀ ਸੰਗਤ ਕਰਿਆਂ ਜੀਵ ਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੁੰਦੀ ਹੈ। ਤਿਨ ਸੰਤਨ ਕੀ ਬਾਛੋ ਤੂਰ, ਨਾਨਕ ਕੀ ਹਰ ਲੋਚਾ ਪੂਰ। ਕਹਿੰਦੇ ਉਹ ਸੰਤ ਜਿਨ੍ਹਾਂ ਨੂੰ ਮਿਲਿਆ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੁੰਦੀ ਆ, ਨਾਨਕ ਜੀ ਕਹਿੰਦੇ ਨੇ ਕਿ ਮੇਰੀ ਪਰਮਾਤਮਾ ਜੀ ਇੱਛਾ ਪੂਰੀ ਕਰ ਦਿਓ, ਮੈਂ ਉਹਨਾਂ ਸੰਤਾਂ ਦੀ ਚਰਨ ਧੂੜ ਮੰਗਦਾ ਹਾਂ। ਚਰਨ ਧੂੜ ਦਾ ਮਤਲਬ ਕਿ ਮੈਂ ਉਹਨਾਂ ਦਾ ਉਪਦੇਸ਼ ਲੈ ਕੇ ਉਹਦੇ 'ਤੇ ਚੱਲਣਾ ਚਾਹੁੰਦਾ ਹਾਂ। ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖੇ ਕਾ ਲਿਖਿਆ ਪਾਈਐ। ਕਹਿੰਦੇ ਹੇ ਮੇਰੇ ਮਨ, ਜਦੋਂ ਤੈਨੂੰ ਦੁੱਖ ਮਿਲਦਾ ਫਿਰ ਤੂੰ ਘਾਬਰਦਾ ਕਿਉਂ ਆ? ਕਹਿੰਦੇ ਇਹ ਤਾਂ ਜਿਹੜਾ ਪਿੱਛੇ ਬੀਜਿਆ ਹੋਇਆ ਪਿਛਲੇ ਕਰਮ ਦੇ ਵਿੱਚ, ਉਹਦੇ ਲੇਖੇ ਦੇ ਹਿਸਾਬ ਨਾਲ ਪਰਮਾਤਮਾ ਵੱਲੋਂ ਦੁੱਖ ਸੁੱਖ ਮਿਲਦਾ ਹੈ। ਦੂਖ ਸੂਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ। ਕਹਿੰਦੇ ਕਿਉਂਕਿ ਦੁੱਖ ਸੁੱਖ ਸਭ ਪਰਮਾਤਮਾ ਵੱਲੋਂ ਤੇਰੇ ਪੂਰਬਲੇ ਕਰਮਾਂ ਦੇ ਲੇਖੇ ਦੇ ਅਨੁਸਾਰ ਮਿਲਦਾ ਹੈ। ਕਹਿੰਦੇ ਫਿਰ ਤੂੰ ਸਭ ਆਪਣੇ ਜਿਹੜੇ ਹੈਗੇ ਨੇ ਹੀਲੇ ਕਰਨੇ, ਉੱਦਮ ਕਰਨੇ, ਉਹ ਛੱਡ ਦੇ, ਸਿਰਫ ਉਸ ਪਰਮਾਤਮਾ ਦਾ ਚੇਤਾ ਰੱਖ। ਜੋ ਕੁਛ ਕਰੈ ਸੋਈ ਸੁਖ ਮਾਨ, ਭੂਲਾ ਕਾਹੇ ਫਿਰੇ ਅਜਾਨ। ਕਹਿੰਦੇ ਹੇ ਅਗਿਆਨੀ ਜੀਵ, ਤੂੰ ਕਹਿੰਦੇ ਕਿਉਂ ਭੁੱਲਿਆ ਹੋਇਆ ਫਿਰਦਾ? ਜੋ ਕਹਿੰਦੇ ਪਰਮਾਤਮਾ ਕਰ ਰਿਹਾ ਉਹਦੇ ਭਾਣੇ ਨੂੰ ਮਿੱਠਾ ਮੰਨ, ਉਹਦੇ ਵਿੱਚ ਹੀ ਸੁੱਖ ਰਹਿ। ਕੌਣ ਬਸਤ ਆਈ ਤੇਰੈ ਸੰਗ, ਲਪਟ ਰਿਓ ਰਸ ਲੋਭੀ ਪਤੰਗ।
ਕਹਿੰਦੇ ਤੂੰ ਸੰਸਾਰ ਦੇ ਪਦਾਰਥਾਂ ਦੇ ਨਾਲ ਕਿਉਂ ਲੋਭੀ ਪਤੰਗੇ ਵਾਂਗੂ, ਜਿਵੇਂ ਪਤੰਗਾ ਹੁੰਦਾ ਨਾ ਲਾਟ ਦੇ ਉੱਪਰ ਕਿਸ ਤਰ੍ਹਾਂ ਮਤਲਬ ਮੰਡਰਾਉਂਦਾ, ਉਸ ਤਰ੍ਹਾਂ ਕਹਿੰਦੇ ਤੂੰ ਕਿਉਂ ਸੰਸਾਰਕ ਪਦਾਰਥਾਂ ਦੇ ਵਿੱਚ ਇੱਦਾਂ ਲੁਭਾਇਮਾਨ ਹੋਇਆ ਹੋਇਆ? ਇਹ ਦੱਸ ਵੀ ਇਹਨਾਂ 'ਚ ਤੇਰੀ ਕੋਈ ਵਸਤੂ ਤੇਰੇ ਨਾਲ ਆਈ ਆ ਤੇ ਨਾਲ ਜਾਣੀ ਆ। RAM ਨਾਮ ਜਪ ਹਿਰਦੇ ਮਾਹੇ, ਨਾਨਕ ਪਤ ਸੇਤੀ ਘਰ ਜਾਹੇ। ਨਾਨਕ ਜੀ ਕਹਿੰਦੇ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਜਪ, ਤਾਂ ਕਿ ਤੂੰ ਇੱਜ਼ਤ ਦੇ ਨਾਲ ਪਰਮਾਤਮਾ ਦੇ ਦਰ 'ਤੇ ਜਾ ਕੇ ਸੁਰਖਰੂ ਹੋ ਜਾਏ। ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਕਹਿੰਦੇ ਜਿਹੜਾ ਸੌਦਾ ਤੂੰ ਰਾਮ ਦਾ ਨਾਮ, ਪਰਮਾਤਮਾ ਦਾ ਨਾਮ ਜਪ ਕੇ ਇੱਥੋਂ ਲੈ ਕੇ ਜਾਣਾ, ਉਹ ਕਹਿੰਦੇ ਪਤਾ ਕਿੱਥੋਂ ਮਿਲਦਾ? ਉਹ ਤਾਂ ਕਹਿੰਦੇ ਸੰਤਾਂ ਦੇ ਘਰ ਜਾ ਕੇ ਮਿਲਦਾ ਰਾਮ ਦਾ ਨਾਮ। ਤਜ ਅਭਿਮਾਨ ਲੇਹ ਮਨ ਮੋਲ, RAM ਨਾਮ ਹਿਰਦੇ ਮਹਿ ਤੋਲ। ਕਹਿੰਦੇ ਆਪਣਾ ਹੰਕਾਰ ਖਤਮ ਕਰਕੇ ਆਪਣਾ ਮਨ ਦੇ ਕੇ ਰਾਮ ਦਾ ਨਾਮ ਲੈ ਲਾ। ਕਹਿੰਦੇ ਫਿਰ ਆਪਣੇ ਹਿਰਦੇ ਵਿੱਚ ਉਹਦੀ ਪਰਖ ਕਰ। ਮਨ ਦੇ ਰਾਮ ਲਿਆ ਹੈ ਮੋਲ, ਕਬੀਰ ਜੀ ਦਾ ਹੈ ਨਾ ਸ਼ਬਦ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਮਨ ਵੇਚਣਾ ਪੈਂਦਾ ਇਹ ਨਾਮ ਰੂਪੀ ਸੌਦਾ ਲੈਣ ਲਈ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਾਦ ਖੇਪ ਸੰਤੈ ਸੰਗ ਚਾਲ, ਅਵਰ ਤਿਆਗ ਵਿਖਿਆ ਜੰਜਾਲ। ਕਹਿੰਦੇ ਮਾਇਆ ਦੇ ਸਾਰੇ ਧੰਦੇ ਉਹ ਕਹਿੰਦੇ ਬੰਦ ਕਰ ਦੇ। ਕਹਿੰਦੇ ਸੰਤਾਂ ਦੀ ਸੰਗਤ ਦੇ ਵਿੱਚ ਪਰਮਾਤਮਾ ਦੇ ਨਾਮ ਰੂਪੀ ਸੌਦਾ ਲੱਦ ਕੇ ਚੱਲ। ਧੰਨ ਧੰਨ ਕਹੇ ਸਭ ਕੋਏ, ਮੁਖ ਊਜਲ ਹਰ ਦਰਗਹਿ ਸੋਏ। ਇਹ ਵਾਪਾਰ ਵਿਰਲਾ ਵਾਪਾਰੈ, ਨਾਨਕ ਤਾਕੈ ਸਦ ਬਲਿਹਾਰੈ। ਕਹਿੰਦੇ ਜਿਹੜਾ ਜੀਵ ਪਰਮਾਤਮਾ ਦੇ ਨਾਮ ਰੂਪੀ ਵਖਰ ਸੌਦਾ ਲੈ ਕੇ ਜਾਂਦਾ, ਫਿਰ ਕਹਿੰਦੇ ਉਹਦੀ ਦਰਗਾਹ ਦੇ ਵਿੱਚ ਉਹ ਰੌਸ਼ਨ ਮੁਖ ਨਾਲ ਜਾਂਦਾ। ਪਰ ਕਹਿੰਦੇ ਇਹ ਜੋ ਵਪਾਰ ਆ ਨਾ, ਪਰਮਾਤਮਾ ਦੇ ਨਾਮ ਰੂਪੀ ਵਪਾਰ ਦਾ, ਇਹ ਕਹਿੰਦੇ ਸੌਦਾ ਕੋਈ ਵਿਰਲਾ ਹੀ ਕਰਦਾ। ਇਸ ਤਰ੍ਹਾਂ ਦਾ ਵਣਜ ਸੰਸਾਰ ਵਿੱਚ ਬੜੇ ਵਿਰਲੇ ਨੇ ਜਿਹੜੇ ਕਰਦੇ ਨੇ, ਉਹਦਾ ਨਾਮ ਜਿਹੜੇ ਖੱਟਦੇ ਨੇ। ਨਾਨਕ ਜੀ ਕਹਿੰਦੇ ਨੇ ਜਿਹੜੇ ਵੀ ਉਹਦੇ ਨਾਮ ਦਾ ਸੌਦਾ ਕਰਦੇ ਨੇ, ਮੈਂ ਉਹਨਾਂ ਤੋਂ ਸਦਾ ਹੀ ਬਲਿਹਾਰੇ ਜਾਂਦਾ ਹਾਂ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ।
ਕਹਿੰਦੇ ਸਾਧਾਂ ਦੇ ਚਰਨ ਧੋ ਕੇ ਪੀ, ਕਿਉਂ? ਉੱਥੋਂ ਨਾਮ ਦੀ ਵਖਰ ਮਿਲਦੀ ਆ। ਉਹਨੂੰ ਕਹਿੰਦੇ ਆਪਣਾ ਆਪਣਾ ਮਨ ਕਹਿੰਦੇ ਉਹਨਾਂ ਸਾਧਾਂ ਨੂੰ, ਸੰਤਾਂ ਨੂੰ ਅਰਪਣ ਕਰਦੇ। ਸਾਧ ਕੀ ਧੂਰ ਕਰੋ ਇਸਨਾਨ, ਸਾਧ ਉਪਰ ਜਾਈਐ ਕੁਰਬਾਨ। ਕਹਿੰਦੇ ਉਹਨਾਂ ਸਾਧਾਂ ਦੀ ਚਰਨ ਧੂੜ ਦੇ ਵਿੱਚ ਇਸ਼ਨਾਨ ਕਰਨਾ ਚਾਹੀਦਾ, ਮਤਲਬ ਉਹਨਾਂ ਦੀ ਸ਼ਰਨ ਆਉਣਾ ਚਾਹੀਦਾ। ਕਹਿੰਦੇ ਉਹਨਾਂ ਤੋਂ ਕੁਰਬਾਨ ਜਾਈਏ ਜਿਨ੍ਹਾਂ ਨੇ ਆਪ ਜਪਿਆ ਤੇ ਦੂਜਿਆਂ ਨੂੰ ਜਪਾਇਆ ਤੇਰਾ ਨਾਮ। ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਵੱਡੇ ਭਾਗਾਂ ਵਾਲਿਆਂ ਨੂੰ ਕਹਿੰਦੇ ਸਾਧਾਂ ਦੀ ਸੇਵਾ ਨਸੀਬ ਹੁੰਦੀ ਆ। ਸਾਧਾਂ ਦੀ ਸੰਗਤ ਦੇ ਵਿੱਚ ਕਹਿੰਦੇ ਹਰੀ ਦਾ ਕੀਰਤਨ ਗਾਉਣਾ ਚਾਹੀਦਾ। ਅਨੇਕ ਬਿਗਨ ਤੇ ਸਾਧੂ ਰਾਖੈ, ਹਰ ਗੁਣ ਗਾਏ ਅੰਮ੍ਰਿਤ ਰਸ ਚਾਖੈ। ਫਿਰ ਕਹਿੰਦੇ ਜਿਹੜੇ ਸਾਧੂ ਹੁੰਦੇ ਨੇ, ਪੁੱਜੇ ਹੁੰਦੇ ਨੇ, ਕਹਿੰਦੇ ਫਿਰ ਤੈਨੂੰ ਕਹਿੰਦੇ ਦੁੱਖ ਤਕਲੀਫਾਂ ਨਹੀਂ ਆਉਣ ਦਿੰਦੇ, ਉਹ ਤੇਰੀ ਰੱਖਿਆ ਕਰਦੇ ਨੇ। ਕਹਿੰਦੇ ਉਹਨਾਂ ਦੀ ਸੰਗਤ ਦੇ ਵਿੱਚ ਹਰੀ ਦੇ ਗੁਣ ਗਾ ਤੇ ਉਹਦਾ ਨਾਮ ਰਸ ਚੱਖ। ਕਹਿੰਦੇ ਓਟ ਗਹੀ ਸੰਤੈ ਦਰ ਆਇਆ, ਸਰਬ ਸੁਖ ਨਾਨਕ ਤੇ ਪਾਇਆ। ਕਹਿੰਦੇ ਜਿਸ ਜੀਵ ਨੇ ਸੰਤ ਦੀ ਸ਼ਰਨ ਲਈ ਆ, ਉਹਦੇ ਦਰ ਤੇ ਆਇਆ, ਨਾਨਕ ਜੀ ਕਹਿੰਦੇ ਉਹਨੇ ਸਾਰਾ ਹੀ ਸੁੱਖ ਪਾ ਲਿਆ। ਵਾਹਿਗੁਰੂ ਜੀ, ਵਾਹਿਗੁਰੂ। ਮਿਰਤਕ ਕੋ ਜੀਵਾਲਨ ਹਾਰ, ਭੂਖੇ ਕੋ ਦੇਵਤ ਆਧਾਰ। ਪਰਮਾਤਮਾ ਕਹਿੰਦੇ ਆਪ ਹੀ ਕਹਿੰਦੇ ਮੁਰਦੇ ਨੂੰ ਜਿਉਂ ਜਿੰਦਾ ਕਰਨ ਵਾਲਾ, ਕਹਿੰਦੇ ਭੁੱਖਿਆਂ ਨੂੰ ਵੀ ਉਹੀ ਸਹਾਰਾ ਦਿੰਦਾ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾ ਲਹਿਣਾ ਪਾਹੇ। ਕਹਿੰਦੇ ਸਾਰੇ ਹੀ ਖਜ਼ਾਨੇ ਪਰਮਾਤਮਾ ਦੀ ਨਜ਼ਰ ਵਿੱਚ ਹੁੰਦੇ ਨੇ, ਪਰ ਕਹਿੰਦੇ ਜੀਵ ਆਪਣੇ ਪੂਰਬਲੇ ਜਿਹੜੇ ਕਰਮ ਨੇ ਉਹਦੇ ਅਨੁਸਾਰ ਪਰਮਾਤਮਾ ਤੋਂ ਦਾਤਾਂ ਲੈਂਦੇ ਨੇ। ਸਭ ਕਿਛ ਤਿਸ ਕਾ ਉਹ ਕਰਨੈ ਜੋਗ, ਤਿਸ ਬਿਨ ਦੂਸਰ ਹੋਆ ਨਾ ਹੋਗ। ਕਹਿੰਦੇ ਸਾਰਾ ਕੁਝ ਕਰਨ ਵਾਲਾ ਉਹ ਇੱਕ ਪਰਮਾਤਮਾ, ਉਹ ਤੋਂ ਬਿਨਾਂ ਹੋਰ ਨਾ ਕੋਈ ਹੈ ਤੇ ਨਾ ਕੋਈ ਅੱਗੇ ਨੂੰ ਹੋਣਾ। ਸਿਰਫ ਉਹੀ ਹੈ ਪਰਮਾਤਮਾ, ਸਰਬ ਉੱਚ, ਸਭ ਕੁਝ ਕਰਨ ਵਾਲਾ।
ਵਾਹਿਗੁਰੂ ਜੀ, ਵਾਹਿਗੁਰੂ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਇਹ ਕਰਨੀ। ਕਹਿੰਦੇ ਭਾਈ ਦਿਨ ਰਾਤ ਉਸ ਪਰਮਾਤਮਾ ਦਾ ਨਾਮ ਜਪੋ, ਇਹ ਸਭ ਤੋਂ ਕਰਨ ਵਾਲਾ ਪਵਿੱਤਰ ਕਰਮ ਹੈ ਉਹਦਾ ਨਾਮ ਜਪਣਾ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ। ਨਾਨਕ ਜੀ ਕਹਿੰਦੇ ਨੇ ਜਿਸ ਤੇ ਕਿਰਪਾ ਕਰਕੇ ਪਰਮਾਤਮਾ ਆਪਣੇ ਨਾਮ ਦੀ ਦਾਤ ਦੇ ਦਿੰਦੇ ਨੇ, ਉਹ ਜੀਵ ਕਹਿੰਦੇ ਪਵਿੱਤਰ ਹੋ ਜਾਂਦਾ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਿਹਦੇ ਮਨ ਵਿੱਚ ਕਹਿੰਦੇ ਗੁਰੂ ਲਈ ਸ਼ਰਧਾ ਆ ਜਾਂਦੀ ਆ, ਉਸ ਸੇਵਕ ਨੂੰ ਕਹਿੰਦੇ ਪਰਮਾਤਮਾ ਹਰ ਵਕਤ ਚੇਤੇ 'ਚ ਆਉਂਦਾ। ਭਗਤ ਭਗਤ ਸੁਣੀਐ ਤਿਹ ਲੋਏ, ਜਾ ਕੈ ਹਿਰਦੈ ਏਕੋ ਹੋਏ। ਕਹਿੰਦੇ ਜਿਸ ਜੀਵ ਦੇ ਹਿਰਦੇ ਵਿੱਚ ਉਹ ਇੱਕ ਪਰਮਾਤਮਾ ਵਸ ਜਾਂਦਾ, ਕਹਿੰਦੇ ਤਿੰਨਾਂ ਲੋਕਾਂ ਦੀ ਦੁਨੀਆ ਉਹਨਾਂ ਨੂੰ ਫਿਰ ਭਗਤ ਭਗਤ ਕਰਕੇ ਸੱਦਦੀ ਆ, ਉਹ ਭਗਤ ਬਣ ਜਾਂਦੇ ਨੇ ਉਸ ਪਰਮਾਤਮਾ ਦੇ, ਫਿਰ ਸੱਦੀ ਦੇ ਵੀ ਭਗਤ ਨੇ। ਸੱਚ ਕਰਨੀ ਸੱਚ ਤਾਕੀ ਰਹਿਤ, ਸੱਚ ਹਿਰਦੇ ਸਤਮੁਖ ਕਹਿਤ। ਉਹ ਜਿਹੜੇ ਕਹਿੰਦੇ ਭਗਤ ਨੇ ਨਾ, ਉਹਨਾਂ ਦੀ ਸਾਰੀ ਕਰਨੀ ਵੀ ਸੱਚੀ ਹੁੰਦੀ ਆ ਤੇ ਉਹਨਾਂ ਦੀ ਰਹਿਤ ਮਰਿਆਦਾ ਵੀ ਸੱਚੀ ਹੁੰਦੀ ਆ। ਉਹਨਾਂ ਦੇ ਹਿਰਦੇ ਵਿੱਚ ਸੱਚਾ ਪਰਮਾਤਮਾ ਵਸ ਜਾਂਦਾ ਤੇ ਮੁਖ ਤੋਂ ਹਮੇਸ਼ਾ ਉਸ ਸੱਚੇ ਦਾ ਨਾਮ ਜਪਦੇ ਨੇ। ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚ ਵਰਤੈ ਸਾਚਾ ਪਾਸਾਰ। ਕਹਿੰਦਾ ਉਹ ਪਰਮਾਤਮਾ ਦੀ ਜਿਹੜੀ ਦ੍ਰਿਸ਼ਟੀ ਆ ਜੀਵਾਂ ਤੇ ਸੱਚੀ ਆ, ਉਹਦੇ ਆਕਾਰ ਦਾ, ਉਹਦਾ ਪਰਮਾਤਮਾ ਦਾ ਆਕਾਰ ਸੱਚਾ, ਅੰਦਰ ਸਾਡੇ ਦਿਸਣ 'ਚ ਨਹੀਂ ਆਉਂਦਾ ਉਹਦਾ ਆਕਾਰ, ਪਰ ਸੱਚਾ ਹੈ, ਅਟਲ ਹੈ ਰਹਿਣ ਵਾਲਾ। ਉਹਦਾ ਸਾਰਾ ਵਰਤ ਵਰਤਾਰਾ ਸੱਚਾ ਹੈ, ਉਹਦਾ ਪਸਾਰਾ ਸੱਚਾ ਹੈ, ਸਾਰੀ ਕਰਨੀ ਪਰਮਾਤਮਾ ਦੀ ਸੱਚੀ ਆ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਨਾਨਕ ਸੋ ਜਨ ਸੱਚ ਸਮਾਤਾ। ਨਾਨਕ ਜੀ ਕਹਿੰਦੇ ਨੇ ਜਿਸ ਨੇ ਸੱਚੇ ਪਰਮਾਤਮਾ ਨੂੰ ਸੱਚਾ ਕਰਕੇ ਜਾਣ ਲਿਆ, ਕਹਿੰਦੇ ਉਹ ਫਿਰ ਉਸ ਸੱਚੇ ਵਿੱਚ ਹੀ ਲੀਨ ਹੋ ਜਾਂਦਾ।
ਕਿਉਂਕਿ ਉਹਨੂੰ ਉਸ ਸੱਚੇ ਤੋਂ ਬਿਨਾਂ ਦੁਨੀਆ ਵਿੱਚ ਹੋਰ ਕੁਛ ਨਜ਼ਰ ਨਹੀਂ ਆਉਂਦਾ। ਉਹਨੂੰ ਹਰ ਇੱਕ ਜਗ੍ਹਾ 'ਤੇ ਉਹ ਪਰਮਾਤਮਾ ਹੀ ਵਿਆਪਕ ਦਿਸਦਾ ਹੈ ਅਤੇ ਉਹ ਫਿਰ ਉਸ ਸੱਚੇ ਵਿੱਚ ਹੀ ਲੀਨ ਹੋਇਆ ਰਹਿੰਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਇਸ ਬੱਚੀ ਦੀਆਂ ਬਖਸ਼ ਦੇਣੀਆਂ ਜੀ, ਅਣਜਾਣ ਸਮਝ ਕੇ ਮਾਫ ਕਰਨਾ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ।